ਇਸ ਕਬੱਡੀ ਤੇ ਐਵੇਂ ਨਹੀਂ ਟੋਰਾਂਟੋ ਦੇ ਸੀਜ਼ਨ ਦਾ ਬੈਸਟ ਬਣ ਗਿਆ। 208 ਨੰਬਰ ਲਏ ਆ ਜੱਗਾ ਚਿੱਟੀ ਵਾਲਾ ਤੇ ਗੁਰਦੀਪ, ਜੱਜੇ ਨਾਲ ਜੱਗਾ, ਗੱਗੇ ਨਾਲ ਗੁਰਦੀਪ, ਗੱਗੇ ਨਾਲ ਗਰਾਊਂਡ। ਇਸ ਸਮੇਂ ਪੱਪੇ ਨਾਲ ਪੁਆਇੰਟ ਤੇ
ਬੱਲੇ ਭੂਰੀ, ਵਾਹ ਸੋਹਣਿਆ। ਨਹੀਂ ਰੀਸਾਂ ਤੇਰੀਆਂ, ਗੁਰਦੀਪ ਭੂਰੀ।
ਪੀਜ਼ਾ ਪਾਰਕ ਵਾਲੇ ਸਾਡੇ ਵੀਰ ਕਹਿੰਦੇ ਸ਼ਾਕੇ ਦਿਆਲਪੁਰੀਏ ਦਾ ਦਿਆਲਪੁਰ ਦੇ ਕਬੱਡੀ ਕੱਪ ਦੇ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਲਓ ਕਬੱਡੀ ਪਾਉਣ ਦੇ ਵਾਸਤੇ ਇਹ ਆ ਗੁਰਦੀਪ, ਇਹ ਆ ਭੂਰੀ ਛੰਨਾ ਵਾਲਾ। ਆ ਕਬੱਡੀ ਪਈ ਹੋਈ ਮੈਦਾਨ ਦੇ ਵਿੱਚ, ਹੱਲਾ ਬੋਲਿਆ ਗਿਆ ਦਲੇਰੀ ਨਾਲ। ਆ ਦੁੱਗਾ ਵਾਲਾ, ਦੁੱਗਾ ਵਾਲਾ, ਹੁਣ ਦੁੱਗ ਦੁੱਗ ਕਰਾਉਣ ਵਾਲੀ ਗੱਲ ਕਰਦਾ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੋੜਦਾ ਹੋਇਆ।
ਕੈਲਰ ਦੇ ਨਾਂ ਤੇ ਸਿਰੇ ਦੀ ਬਾਜੀ, ਸਿਰੇ ਦੀ ਟੱਕਰ। ਲਓ ਨੌਜਵਾਨ ਛੰਨਾ ਵਾਲਾ ਭੂਰੀ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਧਦਾ ਹੋਇਆ ਹੈ। ਹਿੱਕ ਵਿੱਚ ਜ਼ੋਰ ਜਿਵੇਂ ਸਾਹਨ ਕਾਲਿਆ, ਚੋਬਰ ਦੇ ਪੱਟਾਂ ਵਿੱਚ ਜਾਨ ਕਾਲਿਆ। ਦੁਨੀਆ ਤੇ ਗੂੰਜੇ ਨਾਮ ਛੰਨਾ ਪਿੰਡ ਦਾ, ਭੂਰੀ ਕਾ ਦਾ ਰੇਡਰ ਮਹਾਨ ਕਾਲਿਆ, ਭੂਰੀ ਕਾ ਦਾ ਰੇਡਰ ਤੂਫਾਨ ਕਾਲਿਆ।
15 ਫਰਵਰੀ ਨੂੰ ਘੁੰਮਣਾ ਦੇ ਵਿੱਚ ਵੱਡਾ ਕਬੱਡੀ ਕੱਪ ਹੋਊਗਾ, ਉਸ ਦੇ ਲਈ ਵੀ ਕੈਨੇਡਾ ਤੋਂ ਅੱਜ ਤੋਂ ਸੱਦੇ ਦਿੱਤੇ ਜਾ ਰਹੇ ਨੇ। ਲਾ ਭੂਰੀ ਛੰਨਾ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਮੈਦਾਨ ਦੇ ਵਿੱਚ, ਪਈ ਹੋਈ ਕਬੱਡੀ ਆ ਸੰਗਤ।
ਵਾਹ, ਵਾਹ, ਓ ਸੋਹਣਿਆ, ਹਿੱਕ ਵਿੱਚ ਜ਼ੋਰ ਜਿਵੇਂ ਸਾਹਨ ਕਾਲਿਆ, ਚੋਬਰ ਦੇ ਪੱਟਾਂ ਵਿੱਚ ਜਾਨ ਕਾਲਿਆ। ਦੁਨੀਆ। ਲਓ ਨਾਥ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਭੂਰੀ ਛੰਨਾ ਪਿੰਡ ਵਾਲਾ ਅੱਗੇ ਨੂੰ ਵਧਦਾ ਹੋਇਆ ਹੈ। ਗੋਖੇ ਇਕਬਾਲ ਦਾ ਚਹੇਤਾ, ਜਸਵਿੰਦਰ ਸ਼ੋਕਰ ਦਾ ਚਹੇਤਾ ਖਿਡਾਰੀ ਛੰਨਾ ਵਾਲਾ ਗੁਰਦੀਪ ਸਿੰਘ ਸਰਦਾਰ ਛੋਟਾ ਸਿੰਘ ਧਾਲੀਵਾਲ ਦਾ ਪੁੱਤ ਪਾ ਕੇ ਕਬੱਡੀ। ਕਬੱਡੀ ਭੂਰੀ ਛੰਨਾ ਪਿੰਡ ਵਾਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਦਾ ਹੋਇਆ ਹੈ। ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ, ਦੁੱਗਿਆਂ ਵਾਲਿਆ, ਐਨ ਸਿਰੇ ਦੀ ਬਾਜੀ, ਸਿਰੇ ਦੀ ਟੱਕਰ, ਦੋ ਗਾਡਰ ਵਰਗੇ ਜਾਫੀ ਕੰਨੀਆਂ ਤੇ ਲੱਗੇ ਆ। ਨੌਜਵਾਨ ਖੁਸ਼ੀ ਨਾਲ ਜੱਗਾ ਪਈ ਹੋਈ ਕਬੱਡੀ ਤੇ ਖੁਸ਼ੀ ਕਰਦਾ ਟਰਾਈ, ਪਰ ਪੁਆਇੰਟ ਨੌਜਵਾਨ ਛੰਨਾ ਪਿੰਡ ਵਾਲਾ ਭੂਰੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਬਹੁਤ ਬਹੁਤ ਧੰਨਵਾਦ ਸਾਡੇ ਸੋਤਾ ਜੀ। ਭੂਰੀ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਸਲਾ ਕੱਪ ਦਾ ਬਣ ਗਿਆ ਏ। ਭੂਰੀ ਦੋ ਦੋ ਕੌਡੀਆਂ ਪਾ ਦੇ, ਮਸਲਾ ਕੱਪ ਦਾ।
ਆ ਛੰਨਾ ਵਾਲਾ ਭੂਰੀ ਅਗਲੀ ਕਬੱਡੀ ਪਾਉਣ ਦੇ ਲਈ, ਆਹ ਦੁੱਗਾ ਵਾਲਾ ਦੁੱਗ ਦੁੱਗ ਕਰਾਊ। ਲੋ ਸਮੇਂ ਦੀਆਂ ਬਾਤਾਂ ਹੋਣਗੀਆਂ, ਹੁਣ ਵੇਖਾਂਗੇ ਪੁਆਇੰਟ।
ਖੁਸ਼ੀ ਦੇ ਨਾਲ ਟੱਕਰ ਹੋ ਗਈ ਗੁਰਦੀਪ ਸਿੰਘ ਭੂਰੀ ਦੀ ਕਬੱਡੀ, ਹਲਕੇ ਪੈਰ ਉਖੜੇ ਆ, ਸਲਿੱਪਰੀ ਆ, ਸ਼ਾਮਾਂ ਸੰਧੂਰੀ ਆ, ਖੁਸ਼ੀ ਤੇ ਭੂਰੀ, ਖੁਸ਼ੀ ਤੇ ਭੂਰੀ। ਆ ਸਵਾਦ। ਉਧਰ ਹਿਲਟਨ ਸਿਕਿਉਰਿਟੀ ਦੇ ਤੇ ਅਮਰਤ ਗਰੇਵਾਲ, ਕਰਮਜੀਤ ਸੰਘੇੜਾ ਸਾਡੇ ਵੀਰ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। $200 ਸ਼ਰਨੇ ਦਾ ਲਾਲੀ ਭਾਜੀ, ਆਓ ਦੇਖਿਓ ਰਾਜੂ।